ਬੱਲਿਆਂ ਕੀ ਹਾਲ ਜਿਆਦਾ ਥੋੜਾ ਸਾਰਿਆਂ ਦਾ ਠੀਕ ਠਾਕ ਹੋਂ ਤਕੜਿਓ ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਗਈ ਜਾਂਦੇ ਆ ਜਾਂ ਕਈ ਕੱਠਾ ਵਜਾਉਂਦੇ ਆ ਅਖੇ ਜੀ ਪਰਚਾ ਹੋ ਗਿਆ ਉਹ ਭਰਾ ਉਹ ਮੈਂ ਇੰਡੀਆ ਤੋਂ ਫਰੀਦਕੋਟ ਜੇ ਤੋੜ ਕੇ ਆਇਆ ਪਿਆ ਤਿੰਨ ਚਾਰ ਪਰਚੇ ਪਹਿਲਾਂ ਵੀ ਆ ਕੈਨੇਡੀਅਨ ਸਿਟੀ ਜਾਣਾ 20 ਸਾਲਾਂ ਦਾ ਤੇ ਕੈਨੇਡਾ ਸਰਕਾਰ ਆਪ ਦਾ ਸਿਟੀਜ਼ਨ ਜਿੱਥੇ ਮਰਜੀ ਬੈਠਾ ਹੋਵੇ ਜਾਇ ਫਾਲਸੀ ਜਿਹਾ ਹੋਈ ਹੋਵੇ ਇਹ ਜਮਹੰਤ ਤੇ ਜੱਕ ਲਿਆਉਂਦੀ ਆ ਮੁੜ ਕੇ ਸਪੁਰਦ ਨਹੀਂ ਦਿੰਦੇ ਸਪੁਰਦ ਕੀ ਕਿੰਨਾ ਕੇਸਾਂ 'ਚ ਹੁੰਦੀ ਆ ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਵਨ ਕੀਤਾ ਜਾਂ ਤੁਸੀਂ ਕੋਈ ਆਪਣੇ ਪਰਿਵਾਰ ਦਾ ਮੈਂਬਰ ਕਤਲ ਕੀਤਾ ਜਾਂ ਕਿਸੇ ਦਾ ਬੰਦਾ ਹੈ ਬੁਰਚੀ ਲਈ ਕਤਲ ਕੀਤਾ ਜਿਵੇਂ ਉਹ ਜੱਸੀ ਮਿੱਠੂ ਕੇਸ ਸੀਗਾ ਉਹਨਾਂ ਕੇਸਾਂ 'ਚ ਹੁੰਦੀ ਆ ਨਾ ਕਿ ਵੀ ਕਿਸੇ ਨੇ ਵੀਡੀਓ ਬਣਾ ਦੀ ਜਾਂ ਲੀਕ ਕਰ ਦਿਓ ਤੇ ਸਪੁਰਦਗੀ ਹੋ ਜਾਂਦੀ ਆ ਦੂਜੀ ਗੱਲ ਕਿਸੇ AI ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ ਸਕਰੀਨਸ਼ਾਟ ਲੈ ਲਓ ਵੀਡੀਓ ਚ ਸਕਰੀਨਸ਼ਾਟ ਕਿੱਕੋ ਵੀਡੀਓ ਤੇ ਪਾ ਕੇ ਕਿਸੇ ਵੀ AI ਤੋਂ ChatGPT ਆ Grok ਆ ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ ਕਿ ਫੋਟੋ ਅਸਲੀ ਆ ਕਿ ਨਕਲੀ ਆ AI ਨੇ ਬਣਾਈ ਆ ਕਿ ਨਹੀਂ ਬਣਾਈ ਨੰਬਰ 2 ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਯਾਰ ਰਹੋ ਨਹੀਂ ਤੁਹਾਡੇ ਸ਼ੈਟਰਡੇ ਦੀ ਈਵਨਿੰਗ ਮੇਰੀ ਸ਼ੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਉੱਡੀ ਰਸ਼ੀਨ ਭਾਵੀ ਨੂੰ ਤੁਹਾਡੇ ਸਾਹਮਣੇ ਕਰ ਦੂੰ ਨਾਲੇ ਸਵਾਲ ਪੁੱਛੂੰ ਵੀ ਆ ਬੰਦਾ ਕੌਣ ਹੈ ਆ ਬੰਦਾ ਕੌਣ ਹੈ ਲਾਲੇਵਾਰੇ ਵੀ ਇਹਦੇ ਬਾਰੇ ਵੀ ਕਿੰਨੇ ਵਾਰ ਮਿਲੇ ਹੋ ਕਦੋਂ ਮਿਲੇ ਹੋ ਸਾਰੇ ਸਵਾਲ ਪੁੱਛੂੰ ਫੇਰ ਕੋਈ ਕਹਿ ਦਵੇ ਇਹ ਆਈ ਆ ਅੱਠ ਵੀਡੀਓ ਨੇ ਇਹਦੀਆਂ ਅੱਠ ਉਹ ਵੀ ਅਲੱਗ ਅਲੱਗ ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ ਦਿੱਲੀ ਵਾਲੇ ਦੀਆਂ ਕੇਜਰੀ ਵਾਲੀਆਂ ਕਿ ਜਿਹੜੇ ਕਹਿੰਦੇ ਨੇ ਨਾ ਸੌਦਾ ਕਰੂ ਇਹਨਾਂ ਨਾਲ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ ਇੱਕ ਪੰਜੀ ਇਹ ਮੈਨੂੰ ਕੀ ਦੇ ਦੇਣਗੇ ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਉਹਨਾਂ ਨੂੰ ਕੀ ਦੇ ਦੇਣਗੇ ਅੱਛਾ ਕਈਆਂ ਦੇ ਬੜਾ ਕਰਤ ਹੁੰਦਾ ਪੰਜਾਬ ਕੌਰ ਜੋਰਾਮਾਨ ਔਖੇ ਜੀ ਗਰੀਬਾਂ ਦੀ ਗੱਲ ਕਰਦਾ ਗੱਲ ਹੀ ਕਰਦਾ ਕਿੰਤਾ ਕੀਆ ਹੁਣ ਤੱਕ ਗੱਲ ਤਾਂ ਬਥੇਰੇ ਕਰਦੇ ਨੇ ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ ਠੀਕ ਆ ਤੁਹਾਡਾ ਹੋਊਗਾ ਲੀਡਰ ਸਾਡਾ ਲੀਡਰ ਨਹੀਂ ਹੈ ਕਿ ਸਾਡੇ ਬੀ